ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਕੰਟੈਕਟ ਨੰਬਰ ਹੈਗਾ ਸੱਤਰ ਸਤਾਸੀ ਪੰਜਾਹ ਵੀਹ ਇਕਵੰਜਾ, seven zero eight seven five zero two zero five one, ਇਹ ਆਪਣਾ ਕੰਟੈਕਟ ਨੰਬਰ ਆ। ਤੇ ਆ ਬਹੁਤ ਜ਼ਿਆਦਾ ਸੋਹਣੇ ਇਹ ਪਹਿਲਾਂ ਦੁਪੱਟੇ ਆਏ ਸੀ, ਦੇਖ ਲਓ ਜੱਦੇ ਦੁਪੱਟੇ ਆਏ ਹੋਏ, ਹੁਣ ਸਾਡੇ ਤੋਂ ਸੂਟ ਰੈਡੀ ਹੋਏ ਨੇ ਇਹ। ਤੇ ਸੇਮ ਦੁਪੱਟੇ ਤੁਹਾਨੂੰ ਇਹ ਨਹੀਂ ਮਿਲਣਗੇ, ਤੇ ਬਾਕੀ ਜੋ ਹੁਣ ਦੁਪੱਟੇ ਆਏ ਹੋਣਗੇ ਉਹਨਾਂ ਨਾਲ ਅਸੀਂ ਤੁਹਾਨੂੰ ਡਿਜ਼ਾਈਨ ਕਰਕੇ ਦੇ ਸਕਦੇ ਹਾਂ। ਤੇ ਤੁਸੀਂ ਸਾਨੂੰ ਜੋ ਕੰਟੈਕਟ ਨੰਬਰ ਹੈਗਾ ਇਹਦੇ ਤੇ WhatsApp D M ਕਰਿਆ ਕਰੋ, ਤੇ ਮਤਲਬ ਸਿੰਪਲ ਕਾਲ ਅਵੇਲੇਬਲ ਨਹੀਂ ਹੈਗੀ, ਤੇ ਤੁਸੀਂ WhatsApp ਤੇ ਹੀ ਮੈਸੇਜ ਛੱਡਿਆ ਕਰੋ, ਠੀਕ ਹੈ ਜੀ। ਇਹ ਬਹੁਤ ਜ਼ਿਆਦਾ ਸੋਹਣਾ ਲਾਈਟ ਲਾਈਟ ਪੀਚ ਕਲਰ ਹੈਗਾ ਸੂਟ ਰੈਡੀ ਹੋਇਆ ਜਿਹੜਾ, ਬਹੁਤ ਪਿਆਰਾ ਸੂਟ ਬਣਿਆ। ਇਹਨਾਂ ਨੂੰ ਦੇਖੋ ਕਲੀਆਂ ਦੀ ਤਰ੍ਹਾਂ ਇਸ ਤਰ੍ਹਾਂ ਪਿੰਟੈਕਸ ਪਾ ਕੇ ਰੈਡੀ ਕੀਤਾ ਤੇ ਹਲਕਾ ਕੁੜਤਾ ਸਟਾਈਲ ਦਿੱਤਾ। ਇਹ ਇਹਦਾ ਨੈਕ ਵਰਕ ਹੈਗਾ ਦੇਖੋ, ਤੇ ਸਟੱਫ ਵੀ ਐਨ ਫਾਈਨ ਲੱਗਿਆ ਹੋਇਆ। ਤੁਸੀਂ ਕਹਿ ਦਿੰਦੇ ਹੋ ਕੋਸਟਲੀ ਹੋ ਜਾਂਦੇ ਆ ਸੂਟ ਹਨਾ, ਤੇ ਫਿਰ ਚੀਜ਼ ਵੀ ਦੇਖਿਆ ਕਰੋ ਨਾ ਜਦੋਂ ਪਹੁੰਚਦੀ ਆ ਹਨਾ ਵੀ ਕਿੰਨੀ ਵਧੀਆ ਹੁੰਦੀ ਆ। ਤੇ ਆਹ ਦੇਖੋ ਇਹਦਾ ਕੱਟ ਵਰਕ ਹੋਇਆ ਹੋਇਆ, ਤੁਸੀਂ ਕੱਟ ਵਰਕ ਤੋਂ ਹੀ ਫਿਨਿਸ਼ਿੰਗ ਦਾ ਐਸਟੀਮੇਟ ਲਗਾ ਸਕਦੇ ਹੋ। ਤੇ ਆਹ ਔਰਗੈਂਜ਼ਾ ਲਗਾ ਕੇ ਬਾਜੂ ਵਰਕ ਕੀਤਾ ਹੋਇਆ, ਬੈਲ ਸਲੀਵ ਨਹੀਂ ਹੈ, ਠੀਕ ਹੈ ਜੀ। ਆਹ ਦੇਖੋ ਇੱਧਰ, ਤੇ ਬੈਕ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਵਰਕ ਕਰਿਆ ਹੋਇਆ, ਬਹੁਤ ਪਿਆਰਾ ਬਣਿਆ ਹੋਇਆ ਨੈਕ, ਤੇ ਇੱਕ ਬਟਨ ਡਿਜ਼ਾਈਨ ਕਰਿਆ ਹੋਇਆ। ਆ ਦੇਖੋ ਵਰਕ ਦੀ ਫਿਨਿਸ਼ਿੰਗ ਤੁਸੀਂ ਐਨ ਨੇੜੇ ਤੋਂ ਦੇਖ ਸਕਦੇ ਹੋ। ਕੋਈ ਵੀ ਚੀਜ਼ ਐ ਨਹੀਂ ਹੁੰਦੀ ਹੈਗੀ ਕਿ ਅਸੀਂ ਤੁਹਾਨੂੰ ਦੂਰੋਂ ਦੂਰੋਂ ਦਿਖਾਉਂਦੇ ਆ ਹਨਾ, ਸਾਰਾ ਕੁਝ ਆਪਾਂ ਨੇੜੇ ਕਰਕੇ ਦਿਖਾਈਦਾ, ਕਿਉਂਕਿ ਤਾਂ ਜੋ ਤੁਹਾਨੂੰ ਸਭ ਕਾਸੇ ਦਾ ਪਤਾ ਲੱਗ ਸਕੇ ਹਨਾ। ਤੇ ਆਹ ਇਹਦੀ ਪੈਂਟ ਹੈਗੀ ਆ, ਆ ਦੇਖੋ ਇਹ ਪੈਂਟ ਆ, ਪੈਂਟ ਦੇ ਉੱਪਰ ਵਰਕ ਹੈ। ਤੇ ਇਹ ਦੁਪੱਟਾ ਇਹ ਸਟਾਲ ਟਾਈਪ ਹੈਗਾ ਹਨਾ, ਤੇ ਆਪਾਂ ਜਿੱਦਾਂ ਗੁਰਦੁਆਰਾ ਸਾਹਿਬ ਜਾਣਾ ਤੇ ਉੱਦਾਂ ਵੀ ਇਹਨੂੰ ਲੈ ਸਕਦੇ ਆ। ਤੇ ਦੁਪੱਟਾ ਬਹੁਤ ਸੋਹਣਾ, ਇਹ ਮਿਲਣਗੇ ਨਹੀਂ ਦੁਪੱਟੇ, ਠੀਕ ਹੈ। ਜਿਹੜਾ ਹੁਣ ਆਇਆ ਹੋਏਗਾ ਉਸ ਮਟੀਰੀਅਲ ਨਾਲ ਆਪਾਂ ਰੈਡੀ ਕਰ ਦਾਂਗੇ, ਠੀਕ ਹੈ ਜੀ। ਆਹ ਦੇਖੋ ਦੁਪੱਟਾ, ਇਸ ਦੁਪੱਟੇ ਨਾਲ ਆਪਾਂ ਨੇ ਸੂਟ ਰੈਡੀ ਕੀਤਾ। ਇਹ ਸਟਾਲ ਟਾਈਪ ਹੈਗਾ, ਐ ਨਹੀਂ ਹੈਗਾ ਕਿ ਤੁਸੀਂ ਖੁੱਲ੍ਹਾ ਡੁੱਲਾ ਕਹੋ ਦੁਪੱਟਾ ਹਨਾ। ਤੇ ਬਹੁਤ ਪਿਆਰਾ ਸੂਟ ਹੋਇਆ ਹੋਇਆ, ਮੈਨੂੰ ਤਾਂ ਬਹੁਤ ਪਸੰਦ ਆਇਆ। ਲਓ ਜੀ ਨੈਕਸਟ ਸੂਟ ਆਪਾਂ ਨੇ ਆਹ ਰੈਡੀ ਕੀਤਾ, ਇਹਨੂੰ ਵੀ ਸੇਮ ਲੁੱਕ ਸੇਮ ਡਿਜ਼ਾਈਨ ਦਿੱਤਾ, ਠੀਕ ਹੈ ਜੀ। ਆਹ ਦੇਖੋ ਬਹੁਤ ਪਿਆਰਾ ਕਲਰ ਹੀ ਬੜਾ ਪਿਆਰਾ ਹੈ ਨਾ, ਇਹ ਬੋਟਲ ਗ੍ਰੀਨ ਕਲਰ ਹੈ। ਤੇ ਆਹ ਇਹਦਾ ਵਰਕ ਡਿਜ਼ਾਈਨ ਆ, ਆਹ ਦੇਖੋ ਇਹਦਾ ਵਰਕ ਡਿਜ਼ਾਈਨ ਆ, ਹਲਕਾ ਜਿਹਾ ਫਰਕ ਹੈਗਾ ਇਹਦੇ ਵਿੱਚ ਹੈ ਨਾ। ਤੇ ਆਹ ਬਾਜੂ ਤੇ ਆਹ ਇਹਦਾ ਨੈਕ ਡਿਜ਼ਾਈਨ ਹੈਗਾ, ਬਹੁਤ ਸੋਹਣਾ ਵੀ ਨੈਕ ਦੇ ਕੇ ਉਹਨੂੰ ਆਪਾਂ ਨੇ ਰੈਡੀ ਕੀਤਾ ਹੋਇਆ। ਤੇ ਇਹਨੂੰ ਇਹਦਾ ਬੈਕ ਇਸ ਤਰ੍ਹਾਂ ਰੈਡੀ ਕੀਤਾ ਹੋਇਆ, ਇਹਦੇ ਤੇ ਆਪਾਂ ਨੇ ਬਟਨ ਡਿਜ਼ਾਈਨ ਨਹੀਂ ਕੀਤਾ, ਤੇ ਹਲਕਾ ਹਲਕਾ ਮਤਲਬ ਦੋਨਾਂ ਚੀਜ਼ਾਂ ਦੇ ਵਿੱਚ ਡਿਫਰੈਂਸ ਹੈਗਾ। ਤੇ ਆਹ ਇਹਦਾ ਸਲਵਾਰ ਵਰਕ ਹੈਗਾ, Pant, sorry pant pant ਬਣਾਈ ਹੋਈ ਆ ਆਪਾਂ ਨੇ। ਆਹ ਦੇਖੋ, ਇਹਨੂੰ ਪੈਂਟ ਨੂੰ ਖੋਲ੍ਹ ਕੇ ਦਿਖਾਇਓ ਬੀਬੀ, ਕਿਉਂਕਿ ਹਰੇਕ ਦਾ ਆਪਦਾ ਆਪਦਾ ਸਟਾਈਲ ਹੁੰਦਾ ਪੈਂਟ ਦਾ ਬਣਾਉਣ ਦਾ ਵੀ, ਹੈ ਨਾ। ਇਹ ਇਸ ਤਰ੍ਹਾਂ ਆਪਾਂ ਬਣਾਈ ਆ, ਜਿਵੇਂ ਅੱਗੋਂ ਪੈਂਟ ਦੀ ਤਰ੍ਹਾਂ ਅਤੇ ਬੈਕ ਦੇ ਵਿੱਚ ਲਾਸਟਿਕ ਪਾ ਕੇ, ਤਾਂ ਜੋ ਇਹ ਤੁਹਾਨੂੰ ਕੰਫਰਟੇਬਲ ਆ ਸਕੇ, ਹੈ ਨਾ। ਜੇ ਪਿੱਛੋਂ ਵੀ ਐਂ ਕਰ ਦਿੰਦੇ ਆ ਤਾਂ ਉਹ ਕਈ ਵਾਰੀ ਸਾਈਜ਼ ਨਹੀਂ ਆਉਂਦਾ। ਅਤੇ ਆਹ ਬਲ ਪਾਈ ਦੇ ਨੇਗੇ ਤਾਂ ਜੋ ਹੈ ਨਾ ਵੀ ਟਾਈਟ ਨਾ ਹੋਵੇ ਇਸ ਚੀਜ਼ ਤੋਂ। ਅਤੇ ਆਪਦੇ ਵੱਲੋਂ ਤਾਂ ਭੈਣੇ ਬਾਹਲੇ ਸੋਹਣੇ ਬਣਾ ਕੇ ਦੇਈ ਦੇ ਨੇਗੇ, ਬਾਕੀ ਹੈ ਨਾ ਤੁਹਾਨੂੰ ਕਿੱਦਾਂ ਲੱਗਦੇ ਨੇ ਬਾਅਦ 'ਚ ਹੀ ਪਤਾ ਲੱਗਦਾ। ਅਤੇ ਇਹ ਇਹਦੇ ਨਾਲ ਦੁਪੱਟਾ ਹੈਗਾ, ਆਹ ਦੇਖੋ, ਆਹ ਦੁਪੱਟਾ ਇਹਦੇ ਨਾਲ, ਬੜਾ ਪਿਆਰਾ ਦੁਪੱਟਾ, ਆਹ ਦੇਖੋ। ਅਤੇ ਇਹ ਸੂਟ ਹੋ ਗਿਆ। ਨੈਕਸਟ ਸੂਟ ਹੈਗਾ ਸਟਨ ਦੇ ਉੱਪਰ, ਅਤੇ ਇਹ ਵੀ ਇਹ ਤੁਹਾਨੂੰ ਮਿਲ ਜੇਗਾ, ਮਤਲਬ ਇਹ ਵੀ ਹਲਕਾ ਕੁੜਤਾ ਸਟਾਈਲ ਬਣਾਇਆ ਹੋਇਆ, ਖੁੱਲ੍ਹਾ ਜਿਹਾ ਕੁੜਤੇ ਜਿਹੇ ਵਾਂਗ, ਠੀਕ ਹੈ, ਘੱਟ ਲੈਂਥ ਰੱਖ ਕੇ। ਅਤੇ ਆਹ ਦੇਖੋ, ਇਹਦੇ 'ਤੇ ਬਾਜੂ ਵਰਕ ਕੀਤਾ ਹੋਇਆ ਅਤੇ ਇੱਥੇ ਆਪਾਂ ਨੇ ਇਹਦੇ ਮਤਲਬ ਬਲ ਪਾਏ ਹੋਏ ਨੇ, ਠੀਕ ਆ। ਆਹ ਇਹਦੇ ਨੈਕ ਦੇ ਉੱਪਰ ਵਰਕ ਕੀਤਾ, ਇੱਧਰ ਬਾਜੂ ਆ ਗਿਆ ਅਤੇ ਬੈਕ ਦੇ ਵਿੱਚ ਆਪਾਂ ਨੇ ਜ਼ਿਪ ਲਗਾਈ ਆ, ਠੀਕ ਹੈ ਜੀ। ਅਤੇ ਇਹਨੂੰ ਹਲਕਾ ਜਿਹਾ ਕੁੜਤਾ ਸਟਾਈਲ ਦਿੱਤਾ, ਖੁੱਲ੍ਹਾ ਜਿਹਾ। ਲਓ ਜੀ, ਆਹ ਇਹਦੀ ਸਲਵਾਰ ਦੇ ਉੱਪਰ ਵਰਕ ਹੈਗਾ ਅਤੇ ਨੀਚੇ ਆਪਾਂ ਨੇ ਲੇਸ ਡਿਜ਼ਾਈਨ ਕੀਤਾ। ਇਹ ਸਟਨ ਦਾ ਸੂਟ ਹੈ, ਠੀਕ ਹੈ ਜੀ। ਆਹ ਇਹਦਾ ਦੁਪੱਟਾ ਰਹੇਗਾ, ਆਹ ਦੁਪੱਟਾ ਰਹੇਗਾ ਸਟਨ ਦਾ ਹੀ ਦੁਪੱਟਾ ਇਹਦੇ ਨਾਲ। ਲਓ ਜੀ, ਆਹ ਸੂਟ ਸਾਡਾ ਬਹੁਤ ਹੀ ਜ਼ਿਆਦਾ ਸੁਪਰ ਹਿੱਟ ਹੋਇਆ, ਬਹੁਤ ਹੀ ਜ਼ਿਆਦਾ। ਅਤੇ ਇਹਦੀ ਭੈਣਾਂ ਹਲੇ ਵੀ ਡਿਮਾਂਡ ਕਰੀ ਜਾਂਦੀਆਂ ਨੇਗੀਆਂ ਅਤੇ ਦੋ ਪੀਸ ਮੇਰੇ ਕੋਲ ਅਵੇਲੇਬਲ ਹੈਗੇ ਨੇ। ਜੇ ਤੁਸੀਂ ਕਿਸੇ ਨੇ ਬਣਵਾਉਣਾ ਤਾਂ ਤੁਸੀਂ ਬਣਵਾ ਸਕਦੇ ਹੋ, ਠੀਕ ਹੈ ਜੀ। ਆਹ ਘੇਰੇ ਦੇ ਉੱਪਰ ਵਰਕ ਹੈ, ਆਹ ਦੇਖੋ, ਔਰਗੈਂਜ਼ਾ ਲਗਾ ਕੇ ਆਹ ਉੱਪਰ ਆ, ਆਹ ਘੇਰੇ ਦੇ ਉੱਪਰ ਆ, ਠੀਕ ਹੈ ਜੀ। ਅਤੇ ਆਹ ਇਹਦਾ ਬਾਜੂ ਵਰਕ ਹੈਗਾ, ਆਹ ਬਾਜੂ ਦੇ ਉੱਪਰ ਵਰਕ ਹੈ, ਆਹ ਨੀਚੇ ਆਇਆ ਹੋਇਆ। ਬਹੁਤ ਸੋਹਣਾ ਸੂਟ ਬਣਦਾ ਇਹ ਅਤੇ ਬਹੁਤ ਡਿਮਾਂਡ ਕਰੀ ਹੈ ਭੈਣਾਂ ਨੇ ਵਾਰ-ਵਾਰ, ਠੀਕ ਹੈ ਜੀ। ਅਤੇ ਬੈਕ ਦੇ ਵਿੱਚ ਆਪਾਂ ਨੇ ਜ਼ਿਪ ਲਗਾਈ ਹੋਈ ਆ ਅਤੇ ਮੂਹਰੋਂ ਵੀ ਸ਼ੇਪ ਕਰਕੇ ਨੈਕ ਬਣਾਇਆ ਹੋਇਆ। ਅਤੇ ਆਹ ਇਹਦੇ ਨਾਲ ਸਲਵਾਰ ਹੈ, ਪੈਂਟ ਆ। ਆਹ ਦੇਖੋ, ਪੈਂਟ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਵਰਕ ਦਿੱਤਾ ਅਤੇ ਨਾਲ ਇਹਦੇ ਟਾਈ ਐਂਡ ਡਾਈ ਬਹੁਤ ਪਿਆਰਾ ਦੁਪੱਟਾ, ਪੁੱਠਾ ਹੋ ਗਿਆ। ਕਮਲ ਚਨੋਨ ਦਾ ਦੁਪੱਟਾ ਇਹਦੇ, ਐਵੇਂ ਐਵੇਂ ਹੈ ਮਾਸੀ। ਹਾਂ, ਤੇ ਕਮਲ ਚਨੋਨ ਦਾ ਟਾਈ ਐਂਡ ਡਾਈ ਦੁਪੱਟਾ ਤੇ ਸਾਈਡਸ ਦੇ ਉੱਪਰ ਇਹਨੇ ਕਟ ਵਰਕ ਦਿੱਤਾ ਹੋਇਆ। ਆਪਾਂ ਕਟ ਵਰਕ ਦੀ ਫਿਨਿਸ਼ਿੰਗ ਨੂੰ ਤੁਸੀਂ ਐਨ ਨੇੜੇ ਤੋਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਫੋਰ ਸਾਈਡ ਕਟ ਵਰਕ ਹੋਇਆ ਹੋਇਆ, ਕਮਲ ਦਾ ਦੁਪੱਟਾ ਇਸ ਤਰ੍ਹਾਂ ਟਾਈ ਐਂਡ ਡਾਈ ਹੋਇਆ ਹੋਇਆ। ਬਹੁਤ ਪਿਆਰਾ ਸੂਟ ਬਣਿਆ ਹੋਇਆ। ਲਓ ਜੀ, ਨੈਕਸਟ ਕਲਰ ਬਟਰ ਕਾਟਨ ਦੇ ਉੱਪਰ ਰੈਡੀ ਹੋਇਆ ਹੋਇਆ, ਪਰ ਇਹ ਸੇਮ ਆਪਾਂ ਨੂੰ ਨਹੀਂ ਮਿਲੇਗਾ, ਠੀਕ ਹੈ ਜੀ, ਕਿਉਂਕਿ ਇਹ ਚੇਂਜ ਹੁੰਦੇ ਹੀ ਰਹਿੰਦੇ ਨੇ, ਕਿਉਂਕਿ ਗਰਮੀਆਂ ਦਾ ਸੀਜ਼ਨ ਚੱਲ ਰਿਹਾ ਤੇ ਜਦੋਂ ਦੁਬਾਰਾ ਜਾਈਦਾ ਤਾਂ ਮਿਲਣਾ ਨਹੀਂ ਹੈਗਾ। ਇਹ ਆਪਾਂ ਨੇ ਬਾਜੂ ਦੇ ਉੱਪਰ ਵਰਕ ਕਰਿਆ ਹੋਇਆ, ਬਹੁਤ ਪਿਆਰਾ ਹੋਇਆ ਹੋਇਆ। ਆ ਦੇਖੋ ਬਾਜੂ ਦੇ ਉੱਪਰ, ਤੇ ਨੈਕ ਨੂੰ ਆਪਾਂ ਹਲਕਾ V neck and lace design ਕੀਤਾ ਹੋਇਆ, ਠੀਕ ਹੈ ਜੀ। ਤੇ ਫੋਰ ਸਾਈਡ ਇਸ ਤਰ੍ਹਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਆ ਇਹਦੇ ਨਾਲ ਆਪਾਂ ਨੇ ਪੈਂਟ ਰੈਡੀ ਕਰੀ ਆ। ਦੇਖੋ ਪੈਂਟ ਦੇ ਉੱਪਰ ਇਸ ਤਰ੍ਹਾਂ ਵਰਕ ਕੀਤਾ, ਆ ਦੇਖੋ ਬਹੁਤ ਪਿਆਰਾ ਲੱਗ ਰਿਹਾ, ਠੀਕ ਹੈ ਜੀ। ਤੇ ਕਮਲ ਦਾ ਦੁਪੱਟਾ ਇਹਦੇ ਨਾਲ, ਟਾਈ ਐਂਡ ਡਾਈ ਦੁਪੱਟਾ, ਇਹਦੀ ਡਿਫਰੈਂਟ ਟਾਈ ਐਂਡ ਡਾਈ ਰਹੇਗੀ ਐਂਡ ਫੋਰ ਸਾਈਡ ਲੇਸ ਦੀ ਫਿਨਿਸ਼ਿੰਗ ਹੈਗੀ ਆ, ਠੀਕ ਹੈ ਜੀ। ਆ ਲਓ, ਇਹ ਹੋ ਗਿਆ। ਤੇ ਨੈਕਸਟ ਸੂਟ ਵੀ ਬਟਰ ਕਾਟਨ ਦੇ ਉੱਪਰ ਆ, ਇਹ ਵੀ ਸੇਮ ਕਲਰ ਨਹੀਂ ਮਿਲੂਗਾ ਤੁਹਾਨੂੰ। ਇਹ ਆਪਾਂ ਤੁਹਾਨੂੰ ਵੈਸੇ ਹੀ ਦਿਖਾ ਰਹੇ ਹਾਂ, ਹਲਕਾ ਹਲਕਾ ਡਿਜ਼ਾਈਨ ਕਰਕੇ ਵੀ ਆਪਾਂ ਇਹਨਾਂ ਨੂੰ ਕਿੰਨੇ ਸੋਹਣੇ ਬਣਾ ਸਕਦੇ ਹਾਂ, ਠੀਕ ਹੈ ਜੀ। ਤੇ ਆ ਸਾਈਡ ਦੇ ਉੱਤੇ ਆਪਾਂ ਨੇ ਇਸ ਤਰ੍ਹਾਂ ਫਿਨਿਸ਼ਿੰਗ ਦੇ ਦਿੱਤੀ ਆ ਤੇ ਆਹ ਬਾਜੂ ਦੇ ਉੱਪਰ ਵਰਕ ਕੀਤਾ ਸਲਵਾਰ ਦਾ ਕੱਪੜਾ ਲਗਾ ਕੇ, ਠੀਕ ਹੈ ਜੀ। ਇਹ ਬਾਜੂ ਵਰਕ ਹੈਗਾ ਤੇ ਆ ਇਹਦੇ ਆਪਾਂ ਨੇ ਬੈਕ ਦੇ ਉੱਪਰ ਵਰਕ ਕੀਤਾ। ਦੇਖੋ ਕਿੱਡਾ ਪਿਆਰਾ ਲੱਗ ਰਿਹਾ, ਜਦੋਂ ਇਹ ਵੀਅਰ ਕਰਨਾ ਤਾਂ ਇਹਨੇ ਬਹੁਤ ਜ਼ਿਆਦਾ ਸੋਹਣਾ ਲੱਗ ਜਾਣਾ। ਇਹ ਬੈਕ ਦੇ ਉੱਪਰ ਵਰਕ ਕੀਤਾ ਐਂਡ ਆਹ ਬਾਜੂ ਦੇ ਉੱਪਰ ਹੈਗਾ। ਬਹੁਤ ਸੋਹਣਾ ਸੂਟ ਬਣਿਆ ਹੋਇਆ ਤੇ ਨਾਲ ਇਹਦੇ ਆਹ ਸਲਵਾਰ ਤੇ ਉੱਪਰ ਆਪਾਂ ਨੇ ਬੂਟੀ ਪਾਈ ਹੋਈ ਆ, ਠੀਕ ਹੈ ਜੀ। ਆਹ ਬੂਟੀ ਪਾਈ ਆ ਤੇ ਨਾਲ ਕਮਲ ਦਾ ਦੁਪੱਟਾ। ਇਹਨੂੰ ਟਾਈ ਐਂਡ ਡਾਈ ਨਹੀਂ ਰੱਖਿਆ ਆਪਾਂ, ਇਹਨੂੰ ਬੇਸ ਕਲਰ ਦੇ ਉੱਪਰ ਹੀ ਰੈਡੀ ਕੀਤਾ। ਫੋਰ ਸਾਈਡ ਲੇਸ ਦੀ ਫਿਨਿਸ਼ਿੰਗ ਆ ਐਂਡ ਪੌਂਚਿਆਂ ਦੇ ਉੱਪਰ ਵੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਪਿਆਰਾ ਸੂਟ ਆ। ਇਹ ਸੇਮ ਨਹੀਂ ਮਿਲੂਗਾ। ਜੇ ਤੁਸੀਂ ਕਹੋਗੇ ਕਿ ਰਾਜਵੀਰ ਆਪਦੀ ਪਸੰਦ ਦੇ ਬਣਾ ਕੇ ਦੇ ਦੇ, ਫਿਰ ਵੀ ਭੈਣੇ ਆਪਾਂ ਕਦੇ ਵੀ ਕੋਈ ਕਮੀ ਨਹੀਂ ਛੱਡੀ ਦੀ, ਹੈ ਨਾ, ਕਿਉਂਕਿ ਤੁਸੀਂ ਐਡੀਆਂ ਦੂਰ ਬੈਠੀਆਂ ਸਾਨੂੰ ਆਰਡਰ ਦੇ ਰਹੀ ਹੋ ਟਰਸਟ ਕਰਕੇ, ਤਾਂ ਫਿਰ ਇਹ ਜੇ ਅਸੀਂ ਤੁਹਾਨੂੰ ਫਰੋਡ ਕਰਾਂਗੇ ਤਾਂ ਸਾਡੇ ਲਈ ਬਹੁਤ ਮਾੜੀ ਗੱਲ ਹੋਊਗੀ, ਹੈ ਨਾ। ਟਾਈਮ ਲੱਗ ਜਾਂਦਾ, ਪੇਸ਼ੈਂਸ ਰੱਖਿਆ ਕਰੋ ਭੈਣੇ, ਹੈ ਨਾ। ਤੇ ਬਟ ਐ ਨਹੀਂ ਹੋਊਗਾ ਕਿ ਤੁਹਾਨੂੰ ਮਿਲੂਗੀ ਨਹੀਂ ਚੀਜ਼। ਤੇ ਇਹ ਵੀ ਬਟਰ ਕਾਟਨ ਦੇ ਉੱਪਰ ਸੂਟ ਰੈਡੀ ਹੋਇਆ ਹੋਇਆ। ਇਹਦਾ ਨੈਕ ਆਪਾਂ ਨੇ ਇਸ ਤਰ੍ਹਾਂ ਬਣਾਇਆ ਤੇ ਇਹਦਾ ਬਾਜੂ ਦੇ ਉੱਪਰ ਕੰਮ ਕੀਤਾ, ਆ ਦੇਖੋ, ਤੇ ਇੱਥੋਂ ਕੱਟ ਵਾਲੀ ਬਾਜੂ ਬਣਾਈ ਆ। ਹਲਕੇ ਹਲਕੇ ਸੋਬਰ ਜਿਹੇ ਸਰਦਾਰੀ ਜਿਹੇ ਕਲਰ ਹੈਗੇ ਨੇ। ਤੇ ਆਹ ਸਲਵਾਰ ਦੇ ਉੱਪਰ ਕਰਿਆ ਹੋਇਆ, ਆ ਦੇਖੋ, ਸਲਵਾਰ ਦੇ ਉੱਪਰ ਬਣਾਇਆ ਹੋਇਆ ਤੇ ਨਾਲ ਇਹਦੇ ਕਮਲ ਦਾ ਟਾਈ ਐਂਡ ਡਾਈ ਦਾ ਦੁਪੱਟਾ। ਦੁਪੱਟੇ ਨਾਲ ਹੀ ਸੂਟ ਦੀ ਗ੍ਰੇਸ ਹੋ ਜਾਂਦੀ ਆ। ਹੁਣ ਜਦੋਂ ਤੁਸੀਂ ਉਧਰ ਗੁਰਦੁਆਰਾ ਸਾਹਿਬ ਜਾਂ ਇੱਧਰ ਉੱਧਰ ਪਾ ਕੇ ਜਾਂਦੇ ਹੋ, ਕਈ ਕਸਟਮਰ ਤਾਂ ਇਹ ਮੇਰੇ ਨਾਲ ਐਸੇ ਤਰ੍ਹਾਂ ਜੁੜ ਗਏ ਕਿ ਜਦੋਂ ਭੈਣਾਂ ਗੁਰਦੁਆਰੇ ਪਾ ਕੇ ਜਾਂਦੀਆਂ ਨੇ ਸੂਟ ਤਾਂ ਕਹਿ ਦਿੰਦੀਆਂ ਨੇ ਕਿੱਥੋਂ ਬਣਾਏ ਨੇ, ਤਾਂ ਉਹ ਕਹਿ ਦਿੰਦੇ ਨੇ ਉੱਥੋਂ ਵੀ ਤੁਸੀਂ ਵੀ ਆਰਡਰ ਕਰ ਸਕਦੇ ਹੋ, ਹੈ ਨਾ। ਤੇ ਚਲੋ ਮਹਾਰਾਜ ਦੀ ਬਹੁਤ ਕਿਰਪਾ, ਹੈ ਨਾ। ਤੇ ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀਆਂ ਬੀਬੀਆਂ ਨੂੰ ਬਹੁਤ ਬਹੁਤ ਪਿਆਰ ਕਰਦੇ ਨੇ, ਪਿਆਰ ਭਰੇ ਕਮੈਂਟ ਕਰਦੇ ਨੇ ਭੈਣਾਂ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਭੈਣੇ, ਹਨਾ।